Yeah thank yeah. you ਪਰਮੇਸ਼ਰ ਦੇ ਸ਼ੁਭ ਇੰਤਜ਼ਾਮ ਹੈ ਸਰੋਜ ਸਿੰਘ ਬੋਲੇ ਸੋਨਿਆ ਸ੍ਰੀ ਅਕਾਲ ਆਓ ਮੰਤਰ ਬੋਲਾ ਨਾਮ ਜਿਗਤ ਜੋਤ ਕੋ ਕੀ ਉਸੇ ਆਓ ਆਪਣਾ ਮਾਨ ਸਵਾ ਲੋ ਸੇਵਾ ਉਹਦੇ ਮਾਨ ਮੜਨ ਨਾਲ ਜੋੜ ਕੇ ਆ ਰਹੇ ਹਾਂ ਅਬ ਆਪਾਂ ਇਹਨਾਂ ਮਾਤਾ ਜੀ ਸੁਣਾ ਦੋ ਇਹਨਾਂ ਹਰਪਾਲ ਜੀ

ਬੋਧ ਕਰਮ ਫਨ ਸੁਰਤ ਸਮਾਇਣ ਹੋਏ ਨਰਾਸ ਜਮਾਵੋ ਪਾਂਡਾ ਧੋਏ ਬੈਸ ਧੂਪ ਦੇਵੋ ਤੋਦਾਂ ਜਬੋ ਤੈ ਕੋ ਨਮਹ ਅਵਰ ਨਿਲਾ ਭਲ ਕਾਮ ਰਹਾਓ ਤੁਸੀਂ ਸਾਰੇ ਜੀ ਜੇੜੇ ਪਹੁੰਚ ਜਾਓ ਪਹਿਲਾ ਗੁਰਦੁਆਰੇ ਵੱਲ ਮੋਹ ਚਲਵਾਂਤ ਕੀਤਾ ਜਾਵੇਗਾ ਉਸ ਤੋਂ ਬਾਅਦ ਸਾਗੇ ਸੰਗਤਾਂ ਨੇ ਜੋ ਉਹ ਕਿਤਾਬ ਸੇਵਾ ਨਾਲੇ ਬਾੜ ਵਿੱਚ ਲਿਆਂਦੀ ਆ ਉਹ ਦੇਣਗੇ ਸਭ ਦਿਨ ਸੀ ਗੱਲ ਦਾ ਪ੍ਰਬੰਧਕ ਜੀ ਨਾਲ ਕਿਰਪਾ ਕਰੋ ਬਜ਼ੁਰਗਾਂ ਨੂੰ ਕੋਈ ਨਿਗਰਾਨਾ ਹੈ ਸਧਾਰ ਵਿੱਚ ਉਹ ਸੇਵਾ ਕੀਤੀ ਉਹਨਾਂ ਨੇ ਸਾਥ ਸਿੰਘ ਜੀ ਕੋਈ ਸਮਾ ਗੁਰੂ ਘਰ ਦੀ ਸੇਵਾ ਕਰਾਂਗੇ ਕਾਕਾ ਗੁਰੂ ਮੈਂ ਅੱਜ ਐਸਪੀ ਸਾਹਿਬ ਨੂੰ ਕਹਿੰਦਿਆਂ ਸੀ ਕਿ ਤੁਹਾਡੀ ਉਮਰ 88 ਸਾਲ ਦਾ ਤੁਹਾਨੂੰ ਪਤਾ ਹੈ ਕੋਲ ਥੋੜਾ ਬਗੋ ਬਣਿਆ ਜਿਹੜੇ ਸਾਲ ਦੇ ਕਿੰਨੇ ਬਿੰਗੜੀ ਯਾਦ ਆ ਜੇ ਦੇ ਬਹੁਤ ਲੋ ਪਹਿਲਾ ਗੋਤਵਾਰੀ ਬੰਨੋ ਚਲਵਾਲ ਕੀਤਾ ਜਾਵੇਗਾ ਉਸ ਤੋਂ ਬਾਅਦ ਸਾਰੀ ਸੰਗਤਾਂ ਨੇ ਜੋ ਜੋ ਕਿਤਾ ਸੇਵਾ ਨਗੇ ਬਾਣ ਵਿੱਚ ਲੈਂਦੀ ਹੈ ਉਹ ਦੇਣਗੇ ਸਭ ਬੇਨਤੀ ਕਰਦਾ ਪ੍ਰਬੰਧ ਕਰਾਣਾ ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਜੋ ਸੇਵਾ ਮਰਸੀ ਆਪ ਲਈ ਬ੍ਰਿਨੇ ਤੇ ਗੁਰੂ ਦੀ ਸੰਗਤਾਂ ਦੀ ਪਿਆਰ ਨਾ ਹੋਏ ਮੇਰੇ ਕੋਈ ਕੋਈ ਮੇਂ ਗੋਲਿਆਾ ਕੋਈ ਵੀ ਇਹ ਗੁਰੂ ਨੇ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਉਹਨੂੰ ਬਨ ਲਿਆ ਸਕੀਲ ਹੈ ਜਦ ਸਭ ਪਖੀਆਂ ਬੀਤੇ ਮਸਤਾ ਹੋ ਜਾਂਦਾ ਨਾ ਇਹਦਾ ਮਰਾ ਮਨ ਕਿੱਸਾ ਕੋਈ ਛੜਤਾ ਰਿਸ਼ਤੇ ਦਾ ਜਨਮ ਨਾਲ ਛੜਤਾ ਇਸ ਪਿਆਸ ਵਿੱਚ ਜੁਟ ਗਿਆ ਤੇ ਸੇਵਾ ਕੀਤੀ ਫੁਰੂ ਦੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆਂ ਸੇਵਾ ਬੇਹਤ ਜੁਗਤੀ ਹੋਈ ਹੋਣਗੀਆਂ ਉਹ ਸੰਗ ਮਾਵੇ ਤੇ ਮੈਂ ਗੁਰੂ ਆਪੇ ਮਾਫ ਕਰ ਦੇਗਾ ਉਹਨੂੰ ਇਹ ਮੈਂ ਮਾਫੀ ਮੰਗਣਾ ਸੰਕੋਲ ਠੀਕ ਹੈ ਜੇ ਲੜਕਾ ਕਰਿਆ ਹੈ ਸੇਵਾ ਲਈ ਦੀਆ ਵੀ ਕਿਰਪਾ ਨਾਲ ਗੁਰੂ ਤੁਹਾਨੂੰ ਪਤਾ ਹੈ ਬੜੇ ਮਾਰੇ ਸਮੇ ਹੈ ਆਤਵਾਦ ਦਾ ਸਮਾਂ ਹੀ ਜਦੋਂ ਤੇ ਬਹੁਤ ਖਤਰਨਾਕ ਉਹਦੇ ਵਿੱਚ ਹਾਰੀ ਹੰਦਰਿਆਂ ਆਗੇ ਹਾਂ ਅੱਠ ਬਾਜ਼ ਬੁੱਸ ਫੇ ਸ਼ਾਪੇ ਮਾਦਰੀ ਹੈ ਕਿਵੇਂ ਉਹਦੇ ਹਾਈ ਭਰਦ ਰਿਆਂ ਬੜਾ ਖਤਰਨਾਕ ਲੰਦੇ ਚ ਵੀ ਤੇ ਸਾਰਾ ਗੱਲ ਹੈ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਹੈ ਮੇਰੇ ਵੀ ਕੋਈ ਗੁਣਿਆ사 ਜੇ ਮੈਸ ਗ੍ਰੰਥੀ ਵਾਲਾ ਕੋਈ ਕੋਈ ਨਹੀਂ ਆ ਉਹਦੀ ਕਿਰਪਾ ਨੇ ਆਪੇ ਨੂੰ ਗ੍ਰੰਥੀ ਬਣਾ ਲਿਆ ਤੇ ਆਪੇ ਸੇਵ ਲਈ ਹੈ ਤੇ ਸੰਗਤਾਂ ਦਾ ਮੈਨੇ ਬਹੁਤ ਹੀ ਬੜਾ ਪਿਆਰ ਮੇਰਾ ਜੋ ਮੇਰੀ ਬਿਆਨ ਜ਼ਬਾਨ ਕਹਿ ਨਹੀਂ ਸਕਦੀ ਉਹ ਪਿਆਰ ਮੇਰਾ ਸੰਗਤਾਂ ਨੂੰ ਤੇ ਮੈਂ ਵਾਰ-ਵਾਰ ਹੀ ਇਹ ਕਹਿੰਦਾ ਸੰਗਤਾਂ ਨੂੰ ਮਾਫ ਕਰਤਾਂ ਕਿਉਂਕਿ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਬਾਈ ਸੁਵਿੰਦਰ ਸਿੰਘ ਹੁਣਾਂ ਨੇ ਜਿਨਾ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲੋਂ ਬਤੌਰ ਗ੍ਰੰਥੀ ਤੌਰ ਲਈ ਸਾਧ ਸੰਗਤ ਜੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜੜਿਆ ਬੜੇ ਸੁਚੱਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਹ ਦੇ ਕੋ ਸੋਭਾ ਨੇ ਦੇਖਾ ਹੀ ਪਰਵਾਣ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੇਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਲ ਕਰਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਆ ਟਕਣਾ ਦੀ ਹੈ ਕਿ ਆਲੇ ਦੁਆਲੇ ਜਾਣਦੀਆਂ ਨੇ ਕਿ ਉਹਨਾਂ ਦੀ ਇਮਾਨਦਾਰੀ ਜਿਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅਮਰਤ ਵੇਲੇ ਨੇਰੇ ਮੂੰਹ ਨੇਰੇ ਸਾਡੀਆਂ ਬੀਬੀਆਂ ਪੜਾ ਲੜਕੀਆਂ ਵੀ ਘਰਤ ਜਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਬੇ ਸਮੇਂ ਸਾਨੂੰ ਕੋਈ ਨਾਮਾ ਪ੍ਰਬੰਧ ਕਰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਇਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਈ ਹੋਈ ਕਿ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ ਭਾਵ ਜੋ ਪ੍ਰਬੰਧਕਾਂ ਨੇ ਸੰਗਤਾਂ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ 6 ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਣ ਪੱਤਾ ਦਿੱਤਾ ਜਾਵੇ ਸੋ ਸਾਥ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਦਿਨੋਂ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੇ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਤ ਹਰ ਮਹੀਨੇ ਪਿਆਰਾ ਪਤਾ ਵੀ ਦਿੱਤਾ ਜਾਵੇ ਇਹ ਨਹੀਂ ਕਿ ਉਹਨੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਹੈ ਕੋਈ ਕਮੀ ਨਹੀਂ ਉਹਦੀ ਗੱਲ ਨਹੀਂ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਜਨ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬੋਤੀ ਜਿੰਨਾ ਚਿਰ ਉਹ ਪੋਣਾ ਤੇ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਵਧਾ ਲੰਮੀ ਕਰੇ ਸਿਹਤ ਦੀ ਚੜ੍ਹ ਨਿਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਅਸੀਂ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਥ ਸੰਗ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪੱਤਾ ਦਿੱਤਾ ਜਾਵੇਗਾ ਫਿਰ ਇਸ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲੜੜਾ ਪੈਣ ਉਹਨਾਂ ਦੀ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਲ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਨੂੰ ਉਕੇ ਦੇ ਸੇਵਾ ਨਿਵਾਹਾਗੇ ਸਾਧ ਸੰਗਤ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਦੀ ਸੇਵਾ ਗ੍ਰੰਥੀ ਪਤੌੜ ਗ੍ਰੰਥੀ ਉਹਦਾ ਸੇਵਾ ਸੰਭਾਲ ਲਈ ਆ ਸੋ ਪ੍ਰਬੰਧਕਸਾਣਾ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਜਦੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅੱਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬਣਦਾ ਉਹਨਾਂ ਦਾ ਮਾਣ ਸਨਮਾਨ ਕਰਨਾ ਉਹਨਾਂ ਦਾ ਇੱਜ਼ਤ ਪੱਖ ਰੱਖਣਾ ਵੇਖਣਾ ਹਰ ਵਕਤੇ ਉਹਨਾਂ ਦੇ ਭਾਵ ਸੋ ਸਾਥੀ ਅੱਜ ਭਾਗਾ ਵਾਲਾ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਕਹਿ ਕੇ ਇੰਨੇ ਲਫ਼ਜ਼ਾਂ ਨਾਲ ਫਤਿਹ ਬੁਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ